ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਦੂਜੇ ਦਿਨ ਅਸੀਂ ਹੜ੍ਹ ਪੀੜਤ ਇਲਾਕੇ 'ਚ ਆਏ ਹਾਂ ਜੀ। ਜਿਹੜੇ ਪਿੰਡਾਂ 'ਚ ਅੱਜ ਅਸੀਂ ਪਹੁੰਚੇ ਹਾਂ, ਇਹ ਇਲਾਕਾ ਥੋੜ੍ਹਾ ਜਿਹਾ ਬਿਆਸ ਦਰਿਆ ਦੇ ਨਾਲ ਲੱਗਦਾ, ਧੁੱਸੀ ਬੰਨ੍ਹ। ਤੇ ਪਿੰਡ ਕਿਹੜਾ, ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਇਹ ਕਿਹੜਾ ਪਿੰਡ ਹੈ ਜੀ?
ਇਹ ਭਾਈ ਕੰਮੇਵਾਲ ਪਿੰਡ ਜੀ।
ਕੰਮੇਵਾਲ ਪਿੰਡ।
ਇਹ ਤਾਂ ਬਾਗੂਵਾਲ।
ਬਾਗੂਵਾਲ ਤੇ ਕੰਮੇਵਾਲ ਪਿੰਡ ਦੀ ਇਹ ਬੰਨ੍ਹ ਹੈ ਜੀ।
ਹਾਂਜੀ, ਹਾਂਜੀ।
ਤੇ ਇਹਨੂੰ ਜ਼ਿਲ੍ਹਾ ਕਿਹੜਾ ਲੱਗਦਾ, ਜ਼ਿਲ੍ਹਾ?
ਕਪੂਰਥਲਾ ਜੀ।
ਕਪੂਰਥਲਾ ਜ਼ਿਲ੍ਹਾ। ਤੇ ਬਲਾਕ? ਢਿੱਲਵਾਂ। ਤੇ ਭਾਜੀ, ਕੀ ਹਾਲਾਤ ਨੇ ਇੱਥੇ ਇਸ ਟਾਈਮ ਹੜ੍ਹ ਦੇ ਵਿੱਚ, ਕੀ ਹਾਲਾਤ ਨੇ ਇੱਥੇ?
ਹਾਲਾਤ ਸਰ ਬਹੁਤ ਜ਼ਿਆਦਾ ਮਾੜੇ ਆ।
ਅੱਛਾ ਜੀ।
ਹਾਂਜੀ।
ਤੇ ਕੀ ਚੱਕਰ ਕੀ ਹੈ, ਜਿਹੜੇ ਲੋਕ ਬੈਠੇ ਇੱਥੇ ਆਣ ਕੇ ਬੰਨ੍ਹ ਦੇ ਉੱਤੇ, ਘਰਾਂ 'ਚ ਪਾਣੀ ਵੜਿਆ ਜਾਂ ਕੀ ਚੱਕਰ ਬਣਿਆ?
ਇਹਨਾਂ ਦੇ ਘਰਾਂ 'ਚ ਪਾਣੀ ਆ, ਜਿਹੜੇ ਆ ਬੰਨਾਂ ਤੇ ਆਣ ਕੇ ਬੈਠੇ ਨਾ, ਇਹਨਾਂ ਦੇ ਜਿੱਦਾਂ ਉਹ ਗਾੜੀ ਘਰ
ਪਾਣੀ ਹੈਗਾ, ਪਾਣੀ ਬੋਤਲ
ਥਾਂ ਉੱਚੇ ਆ। ਅੱਛਾ ਜੀ। ਬਾਕੀ ਜ਼ਿਆਦੇ ਜਿਨ੍ਹਾਂ ਦੇ ਥਾਂ ਉੱਚੇ ਆ, ਉਹ ਇੱਥੇ ਆਣ ਕੇ ਬੰਨਾਂ ਤੇ ਬੈਠੇ ਆ, ਡੰਗਰ ਵੱਛਾ ਲੈ ਕੇ ਆਪਣਾ।
ਤੇ ਕਿੰਨੇ ਕਿੰਨੇ ਫੁੱਟ ਭਾਜੀ ਪਾਣੀ ਅੰਦਾਜ਼ਨ ਚੜ੍ਹਿਆ ਹੋਊਗਾ?
6-7-7 ਫੁੱਟ ਭਾਜੀ।
6-7। ਤੇ ਇਹ ਕਿੰਨੇ ਕੁ ਲੋਕ ਇਸ ਹੜ੍ਹ ਦੇ ਸਮੱਸਿਆ 'ਚ ਫਸੇ ਪਏ ਆ ਜੀ ਇਸ ਟਾਈਮ?
ਇਹ ਭਾਜੀ ਕੋਈ 600, 650 ਜੀ ਹੋਣਾ।
ਅੱਛਾ ਜੀ।
ਤੇ 200-250 ਡੰਗਰ ਹੋਣਾ ਘੱਟ ਤੋਂ ਘੱਟ।
ਜ਼ਿਆਦਾ ਡੰਗਰ ਸੀ ਗਵਰਨਮੈਂਟ ਵੱਲੋਂ, ਡਾਕਟਰਾਂ ਦੇ
ਗਵਰਨਮੈਂਟ ਵੱਲੋਂ ਕੁਝ ਨਹੀਂ ਮਿਲਿਆ ਜੀ ਇੱਥੇ। ਕੋਈ ਨਹੀਂ ਇੱਥੇ ਗਵਰਨਮੈਂਟ ਆਪਣੇ ਆਉਂਦੇ ਆ, ਆਪਣੀਆਂ ਬਸ ਇੱਥੇ ਪੁਲਿਸ ਆ ਜਾਂਦੀ ਨਾਲ, ਉਹਨਾਂ ਦੇ ਆਪਣੀਆਂ ਗੱਲਾਂ ਕਰਕੇ ਚਲੋ ਵਾਪਸ, ਕਿਸੇ ਦੀ ਸਾਡੀ ਗੱਲ ਨਹੀਂ ਸੁਣਦੇ ਕੋਈ ਆਣ ਕੇ।
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਵੀ ਜਦੋਂ ਕੋਈ ਪ੍ਰਸ਼ਾਸਨ ਆਉਂਦਾ ਤੇ ਨਾਲ ਫੋਰਸ ਇੰਨੀ ਜ਼ਿਆਦਾ ਹੁੰਦੀ ਹੈ।
ਹਾਂਜੀ, ਹਾਂਜੀ।
ਆਮ ਜਨਤਾ ਦੀ ਆਵਾਜ਼ ਤਾਂ ਉਹਨਾਂ ਤੱਕ ਪਹੁੰਚਦੀ ਨਹੀਂ।
ਨਹੀਂ ਪਹੁੰਚਦੀ।
ਹਾਂ ਜੀ, ਇਹੀ ਚੱਕਰ ਹੈ। ਤੇ ਹੋਰ ਵੀਰ ਕੋਈ ਆਏ ਸਹਿਯੋਗ ਵਾਸਤੇ ਕੋਈ?
ਵੀਰ ਤੁਹਾਡੇ ਵਰਗੇ ਆਉਂਦੇ ਆ,
ਭੈਣਾਂ ਭਰਾ ਆਪਣੇ ਸਿੱਖ।
ਹਾਂਜੀ, ਹਾਂਜੀ।
ਤੇ ਭਾਜੀ, ਹੁਣ ਦੇ ਟਾਈਮ ਦੀ ਆਪਾਂ ਗੱਲ ਕਰੀਏ ਤੇ ਅੱਜ ਦੇ ਟਾਈਮ 'ਚ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਇਸ ਏਰੀਏ, ਦੱਸੋ। ਇਹ ਵੀਡੀਓ ਤੁਹਾਡੀ ਸਾਰੇ ਜ਼ਿਲ੍ਹੇ ਨੇ ਵੇਖਣੀ ਆ, ਜਿਹੜੀ ਚੀਜ਼ ਤੁਹਾਨੂੰ ਲੱਗਦੀ ਵੀ ਜ਼ਰੂਰੀ ਆ।
ਹੁਣ ਤੇ ਆਪਾਂ ਨੂੰ ਇੱਥੇ ਸਾਰੇ ਸੌਦੇ ਪੱਤੇ ਸਾਰਾ ਕੁਝ ਮਿਲ ਗਿਆ ਵਾ, ਜਿੰਨਾਂ ਨੂੰ ਮਿਲਣੇ ਸੀ। ਬਾਕੀ ਹੁਣ ਅਸੀਂ ਕਹਿੰਦੇ ਗਾਂਹ ਜਿਹੜੀਆਂ ਸਾਡੀਆਂ ਫਸਲਾਂ ਚਲੋ ਮਰ ਗਈਆਂ ਵਾ, ਗਾੜੀ ਸਾਡੀ ਬਾਂਹ ਫੜੀ ਜਾਵੇ।
ਹਾਂ।
ਜਿੱਦਾਂ ਗਾਂਹ ਇੱਕ ਵਾਰੀ ਤਾਂ ਹੁਣ ਕੰਮ ਹੋ ਗਿਆ ਜੋ ਹੋਣਾ, ਜਿਹੜੀ ਗਾੜੀ ਅਸੀਂ ਹੁਣ ਫਸਲਾਂ ਮਰ ਗਈਆਂ ਵਾ, ਗਾੜੀ ਕਣਕ ਬੀਜਣੀ, ਕੁਝ ਕਰਨਾ, ਪੈਲੀਆਂ ਪੱਧਰੀਆਂ ਕਰਨੀਆਂ, ਉਹਦੇ ਵਾਸਤੇ ਡੀਜ਼ਲ ਮਿਲ ਜੇ, ਕੋਈ ਖਾਦ ਦਵਾਈ, ਕਣਕਾਂ ਵਾ, ਬੀਜ ਮਿਲ ਜਾਣ ਲੋਕਾਂ ਨੂੰ। ਜੀ, ਜੀ। ਗਾੜੀ ਸਰਕਲ ਘੁੰਮ ਜੇ।
ਬਹੁਤ ਸਾਰੇ ਜ਼ਿਮੀਂਦਾਰਾਂ ਦੇ ਪਸ਼ੂ ਵੀ ਤੁਸੀਂ ਦੱਸਦੇ ਪਏ ਮਰ ਗਏ।
ਹਾਂਜੀ, ਜੀ, ਦੋ, ਹਾਂਜੀ, ਹਾਂਜੀ।
ਤੇ ਉਹਨਾਂ ਦਾ ਵੀ ਕੋਈ ਵਿਚਾਰ ਕਰਨਾ ਪੈਣਾ ਜਥੇਬੰਦੀ ਨੂੰ।
ਹਾਂਜੀ, ਹਾਂਜੀ।
ਠੀਕ, ਠੀਕ ਹੈ ਜੀ। ਦੋਸਤੋ ਜੀ, ਇਹਨਾਂ ਦੇ ਕਹਿਣ ਮੁਤਾਬਕ ਇਹ ਗੱਲ ਹੈ ਵੀ ਜਿਹੜਾ ਰਾਸ਼ਨ ਪਾਣੀ ਸਮੱਗਰੀ ਆ, ਉਹ ਕਾਫੀ ਹੱਦ ਤੱਕ ਇਹਨਾਂ ਤੱਕ ਪਹੁੰਚ ਰਹੀ ਹੈ। ਬਹੁਤ ਜ਼ਿਆਦਾ ਸੰਗਤ ਲੰਗਰ ਲੈ ਕੇ ਆ ਰਹੀ, ਲੇਕਿਨ ਇਹਨਾਂ ਨੂੰ ਜਿਹੜੀ ਪਰੇਸ਼ਾਨੀ ਲੱਗਦੀ ਪਈ, ਉਹ ਆਉਣ ਵਾਲੇ ਟਾਈਮ ਦੀ ਹੈ ਕਿ ਜਦੋਂ ਇਹ 10-15 ਦਿਨਾਂ ਬਾਅਦ ਇਹ ਪਾਣੀ ਦਾ ਜਿਹੜਾ ਰੁਖ ਘਟਣਾ ਆ ਤੇ ਹਰੇਕ ਜ਼ਿਮੀਂਦਾਰ ਨੇ ਆਪਣੇ ਘਰੇ ਜਾਣਾ, ਕਿਸੇ ਦੀ ਘਰ ਦੀ ਮੁਰੰਮਤ ਹੋਣ ਵਾਲੀ ਹੋਣੀ ਹੈ, ਕਿਸੇ ਦੀ ਬਿਜਲੀ ਦੀਆਂ ਤਾਰਾਂ ਸੜ ਜਾਣੀਆਂ, ਕਿਸੇ ਦਾ ਕੋਈ ਮਕਾਨ ਢੱਠਿਆ ਹੋਣਾ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਘਰ ਦੇ ਲਈ ਲੋੜੀਂਦੀਆਂ ਹੋਣਗੀਆਂ। ਤੇ ਇਹਨਾਂ ਦੀ ਇਹ ਬੇਨਤੀ ਹੈ ਸੰਗਤ ਨੂੰ ਕਿ ਸੰਗਤ ਜੀ, ਤੁਸੀਂ ਉਸ ਟਾਈਮ 15 ਦਿਨ ਬਾਅਦ ਸਾਡੀ ਜਿਹੜੀ ਬਾਂਹ ਫੜੋ। ਇਸ ਟਾਈਮ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੀਰ ਭਰਾ ਸਪੋਰਟ ਕਰਦੇ ਪਏ ਆ, ਪਰ ਜਿਹੜਾ ਆਉਣ ਵਾਲਾ ਟਾਈਮ ਇਹ ਤੋਂ ਵੀ ਭਿਆਨਕ ਹੈ।
ਕਿਉਂਕਿ ਬਹੁਤ ਸਾਰੇ ਜਿਹੜੇ ਪਸ਼ੂ ਮਰੇ ਆ ਜੇ, ਉਹਨਾਂ ਦੀ ਬਦਬੂ ਵੀ ਆਉਣੀ ਹੈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਫੈਲਣੀਆਂ ਇਸ ਇਲਾਕੇ ਦੇ ਵਿੱਚ। ਤੇ ਉਸ ਟਾਈਮ ਦੇ ਲਈ ਵੀ ਆਪਾਂ ਜਾਗਰੂਕ ਰਹੀਏ। ਇਹ ਨਹੀਂ ਵੀ ਅੱਜ ਅਸੀਂ ਆਪਣੇ ਫੰਡਿੰਗ ਇਕੱਠੀ ਕਰਕੇ ਅੱਜ ਅਸੀਂ ਲੰਗਰਾਂ ਦਾ ਜ਼ੋਰ ਪਾ ਦਈਏ ਤੇ 10 ਦਿਨ ਬਾਅਦ ਸਾਡੇ ਕੋਲ ਕੋਈ ਬੰਦਾ ਇੱਥੇ ਪਹੁੰਚ ਨਾ ਕਰੇ।
ਹਾਂਜੀ, ਹਾਂਜੀ।
ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਚੀਜ਼ ਹੈ ਵੀ ਤੁਸੀਂ 15-20 ਦਿਨ ਬਾਅਦ ਵੀ ਜਿਹੜਾ ਬਣਦਾ ਕਿਸੇ ਭਰਾ ਨੂੰ ਡੀਜ਼ਲ ਦੇ ਦਿਓ, ਜਿਹੜਾ ਆਪਣੀ ਪੈਲੀ ਪੂਲੀ 'ਚ ਕੰਮ ਕਰ ਲਵੇ ਜਾਂ ਕਿਸੇ ਦੇ ਘਰ ਦੀ ਮੁਰੰਮਤ ਜੀ, ਬਹੁਤ ਸਾਰਾ ਸਮਾਨ ਜਿਹੜਾ ਖੇਤੀ ਨਾਲ ਰਿਲੇਟਡ ਆ।
ਬੀਜ, ਕੋਈ ਖਾਦ,
ਪਸ਼ੂ ਧਨ ਜਿਹੜੇ ਵਿਚਾਰੇ ਗਰੀਬ ਬੰਦੇ ਜਿਹੜੇ ਦੁੱਧ 10 ਕਿਲੋ, 20 ਕਿਲੋ ਵੇਚ ਕੇ ਗੁਜ਼ਾਰਾ ਕਰਦੇ ਸੀ, ਕਿਸੇ ਦੀ ਗਾਂ ਮੱਝ ਮਰ ਗਈ, ਉਹ ਤੁਸੀਂ ਦਾਨ ਪੁੰਨ ਕਰ ਦਿਓ ਤੇ ਉਹ ਸਭ ਤੋਂ ਵੱਡੀ ਮਹਾਨ ਸੇਵਾ ਹੈ। ਭਾਜੀ, ਕੁਝ ਹੋਰ ਕਹਿਣਾ ਚਾਹੋਗੇ ਤੁਸੀਂ ਜੀ?
ਹੋਰ ਤਾਂ ਭਾਜੀ ਸਹੀ ਹੈ।
ਠੀਕ ਹੈ ਜੀ। ਤੇ ਇਹ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ ਜੀ, ਜ਼ਿਲ੍ਹਾ ਕਪੂਰਥਲਾ, ਪਿੰਡ ਕੱਲੇਵਾਲ ਬਾਗੋਵਾਲ ਦੇ ਵਿੱਚ, ਜਿੱਥੇ ਵੀਰਾਂ ਨੇ ਅੱਜ ਅਸੀਂ ਪਹੁੰਚ ਕੀਤੀ ਇਹਨਾਂ ਤੱਕ।
ਕੰਮੇਵਾਲ ਬਾਗੋਵਾਲ।
ਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਕਰਦੇ ਹਾਂ ਕਿ ਇਹਨਾਂ ਤੱਕ ਪਹੁੰਚ ਕਰੋ, ਜੋ ਵੀ ਲੋੜੀਂਦੀਆਂ ਚੀਜ਼ਾਂ ਇਹਨਾਂ ਤੱਕ ਪਹੁੰਚਦੀਆਂ ਹੋ ਜਾਣ। ਤੇ ਜਿਹੜੇ ਮੇਰੀਆਂ ਵੀਰ ਜਥੇਬੰਦੀਆਂ ਤੁਰੀਆਂ ਫਿਰਦੀਆਂ ਦੂਰ ਦੂਰ ਤੱਕ, ਹੋ ਕੀ ਰਿਹਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕ ਦੇਖਦੇ ਆ ਵੀ ਇੱਥੇ ਬਾੜ ਆ ਤੇ ਸਾਰੀ ਜਥੇਬੰਦੀ ਉਧਰ ਨੂੰ ਸਿੱਧੀ ਹੋ ਜਾਂਦੀ ਹੈ। ਤੇ ਕੁਛ ਕੁ ਇਲਾਕੇ ਇੱਥੇ ਜਿੱਥੇ ਲੋਕਾਂ ਨੂੰ ਪ੍ਰੋਪਰ ਰਾਸ਼ਨ ਵੀ ਨਹੀਂ ਮਿਲਿਆ। ਤੇ ਚੀਜ਼ਾਂ ਕੁਝ ਜਗ੍ਹਾਵਾਂ ਉਹ ਦੇਖੋ ਵੀ ਜਿੱਥੇ ਲੋਕ ਘੱਟ ਪਹੁੰਚ ਕਰਦੇ ਪਏ, ਚਾਹੇ ਤੁਹਾਡੇ ਲੋਕਲ ਆ, ਚਾਹੇ ਦੂਰ ਆ, ਉੱਥੇ ਤੱਕ ਪਹੁੰਚ ਕਰੋ। ਭਾਜੀ, ਕੋਈ ਦਵਾਈ ਤੱਕ
ਦਵਾਈਆਂ ਜਿਹਦੇ ਨਹੀਂ, ਦਵਾਈ ਵੀ ਅੱਜ ਤੱਕ ਨਹੀਂ ਪਹੁੰਚ ਕੀਤੀ ਇੱਥੇ ਕਿਸੇ ਨੇ। ਚਲੋ ਆਹ ਤੁਸੀਂ ਦਵਾਈ ਅੱਜ ਲੈ ਕੇ ਆਏ ਇੱਥੇ, ਜਿੰਨਾ ਜਿੰਨਾ ਮਿਲੀ ਆ।
ਠੀਕ।
ਉਹ ਡੰਗਰਾਂ ਵਾਲੇ ਜਿੱਦਾਂ ਡਾਕਟਰ ਤੁਰੇ ਫਿਰਦੇ ਆ ਸਰਕਾਰੀ।
ਠੀਕ, ਠੀਕ ਹੈ ਜੀ। ਚਲੋ ਉਹ ਵੀ ਆਉਣਗੇ, ਮਤਲਬ ਹੌਲੀ ਹੌਲੀ ਜਿੱਦਾਂ ਜਿੱਦਾਂ ਹੋਊਗਾ ਕੰਮ ਨਾ ਜੀ। ਓਕੇ ਜੀ, ਧੰਨਵਾਦ ਜੀ।